ਸੋ ਅੱਜ ਦੀ ਤਾਜ਼ੀ ਘਟਨਾ ਬੜੀ ਚਿੰਤਾਤਾ ਚਿੰਤਾ ਦਾ ਵਿਸ਼ਾ ਕਿ ਇਹਨਾਂ ਦੇ ਸਿਸਟਮ ਵੱਲੋਂ ਪਹਿਲਾਂ ਤਾਂ ਬਹੁਤ ਵੱਡੀ ਨਾਕਾਮੀ ਬਹੁਤ ਵੱਡਾ ਜਿਹੜਾ ਇੱਕ ਨਲੈਕੀ ਵਾਲਾ ਰੋਲ ਰਿਆ ਪਿਛਲੇ 9 ਸਾਲ ਤੋਂ ਬੰਦਾ ਭਗੌੜਾ ਰਿਹਾ ਹੋਵੇ ਭਗੌੜਾ ਬੰਦਾ ਜਦੋਂ ਫੜਿਆ ਜਾਂਦਾ ਪਹਿਲੀ ਗੱਲ ਤਾਂ ਉਹਨੂੰ ਫੜਨ ਦੇ ਲਈ ਜਿਹੜੀ ਹੈ ਚਾਰਾਜੂਈ ਕਰਦੇ ਆਪਾਂ ਸਾਰਿਆਂ ਨੂੰ ਪਤਾ ਕਿ ਕਿੰਨਾ ਕੁ ਸਮਾਂ ਲੱਗਦਾ 9 ਸਾਲ ਬਾਅਦ ਬੰਦਾ ਫੜਿਆ ਜਾਂਦਾ ਤੇ ਅੱਜ ਉਹਨੂੰ ਫੜੇ ਨੂੰ ਹਜੇ 10 ਤੋਂ 15 ਦਿਨ ਦਾ ਸਮਾਂ ਹੀ ਹੋਇਆ ਤੇ ਉਹ 10-15 ਦਿਨ ਦੇ ਸਮੇਂ ਦੇ ਵਿੱਚ ਅੱਜ ਹਾਈ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ ਹੈ ਪਹਿਲਾਂ ਤਾਂ ਉਹਦੀਆਂ ਖਬਰਾਂ ਵਾਇਰਲ ਐਡੀਆਂ ਵੱਡੀਆਂ ਕਰ ਦਿੱਤੀਆਂ ਜਾਂਦੀਆਂ ਕਿ ਉਹਨੇ ਆਪਣੇ ਬਿਆਨਾਂ ਦੇ ਵਿੱਚ ਬਹੁਤ ਕੁਝ ਦੱਸਿਆ ਰਾਮ ਰਹੀਮ ਦਾ ਨਾਮ ਲਿਆ ਬਲਾਤਕਾਰੀਦਾਰ ਉਹਦੀ ਜਿਹੜੀ ਉਹ ਕੋਈ ਨਾਲ ਉਹਦੇ ਰਹਿੰਦੀ ਸੀ ਹਣੀਪ੍ਰੀਤ ਉਹਦਾ ਨਾਮ ਲਿਆ ਤੇ ਅੱਜ ਹਾਈ ਕੋਰਟ ਨੇ ਕਿਸ ਬੇਸ ਦੇ ਉੱਤੇ ਜ਼ਮਾਨਤ ਦੇਤੀ ਹੈ ਤੇ ਉਹ ਵੀ ਇੰਨਾ ਲੋਕਾਂ ਨੂੰ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਲਾਂਬੂ ਲਾਇਆ ਹੋਵੇ ਸਾਡੇ ਅਸਟ ਦੀ ਬੇਅਦਬੀ ਕੀਤੀ ਹੋਵੇ ਤੇ ਅੰਗ ਗਲੀਆਂ ਚ ਖਲਾਰੇ ਹੋਣ ਉਹਨਾਂ ਲੋਕਾਂ ਤੇ ਸਿਸਟਮ ਦੇਖੋ ਕਿੰਨਾ ਮਿਹਰਬਾਨ ਹੈ ਦੂਜੇ ਪਾਸੇ ਪੰਜਾਬ ਦੇ ਵਿੱਚ ਜੇ ਕੋਈ ਸਿੱਖ ਥੋੜੀ ਜੀ ਹੱਕਾਂ ਦੀ ਗੱਲ ਕਰਦਾ ਸਿੱਖ ਥੋੜੀ ਜੀ ਆਪਣੇ ਵਧਧ ਅਧਿਕਾਰਾਂ ਦੀ ਗੱਲ ਕਰਦਾ ਤੇ ਉਹਨਾਂ ਨੂੰ ਜੇਲਾ ਜੇ ਨਿਆਂ ਦੀ ਗੱਲ ਕਰਦੇ ਆ ਤਾਂ ਡਰਾਇਆ ਧਮਕਾਇਆ ਜਾਣਾ ਜੇਲਾਂ ਪਹਿਲੀ ਗੱਲ ਬੈਵਲ ਕਲਾਂ ਦਾ ਕੇਸ ਆ ਜਿਹੜਾ ਕੋੜਕਪੂਰੇ ਦਾ ਕੇਸ ਆ ਉਹ ਅੱਜ ਉਸ ਹੱਦ ਤੇ ਜਾ ਕੇ ਖੜਾ ਜਿੱਥੇ 1% ਕਾਰਵਾਈ ਦੀ ਸਰਕਾਰ ਦੀ ਵੀ ਇਹ ਲੋੜ ਆ ਕਿ ਉਹ ਆਪਣੇ ਵੱਲੋਂ ਜੋ ਬਿਆਨ ਦਿੱਤੇ ਗਏ ਆ ਜੋ ਗੱਲਾਂ ਹੋਈਆਂ ਜੋ 6-7 ਮਹੀਨੇ ਦਾ ਇੱਕ ਟਾਈਮ ਪੀਰੀਅਡ ਅਦਾਲਤ ਦੇ ਵਿੱਚ ਪਹਿਲਾਂ ਲੰਘ ਕੇ ਗਿਆ ਉਹਦੇ ਤੇ ਜਿਹੜੀਆਂ ਕਾਰਵਾਈਆਂ ਹੋਈਆਂ ਉਹ ਹਜੇ ਤੱਕ ਅਦਾਲਤ 'ਚ ਸਮਟ ਨਹੀਂ ਕੀਤੀਆਂ ਗਈਆਂ। ਅਦਾਲਤ ਦੇ ਵਿੱਚ ਉਹ ਨਹੀਂ ਜਮ੍ਹਾਂ ਕਰਵਾਈਆਂ ਗਈਆਂ। ਗਵਾਹਾਂ ਦੇ ਬਿਆਨ ਰਿਕਾਰਡ ਕੀਤੇ ਗਏ ਉਹ ਹਜੇ ਤੱਕ ਅਦਾਲਤ ਦੇ ਵਿੱਚ ਨਹੀਂ ਦਿੱਤੇ ਗਏ ਆ। ਤਾਂ ਉਹ ਤਾਂ ਹਜੇ ਕੀ ਦੇਣੇ ਸੀ। ਦੂਸਰੇ ਪਾਸੇ ਸਰਕਾਰ ਵੱਲੋਂ ਦੇਖੋ ਤੁਸੀਂ ਜਾ ਇਥੋਂ ਦੇ ਸਿਸਟਮ ਵੱਲੋਂ ਕਿੱਡਾ ਨਖਿੱਧ ਕੰਮ ਹੋਇਆ ਕਿ ਜਿਹੜੇ ਬੰਦੇ ਨੂੰ ਕਦੇ ਜੇਲ੍ਹ ਚੋਂ ਬਾਹਰ ਕੱਢਣਾ ਨਹੀਂ ਚਾਹੀਦਾ ਸੀ ਅੱਜ ਉਸ ਨੂੰ ਹਾਈ ਕੋਰਟ ਨੇ ਜਮਾਤ ਦਿੱਤੀ ਹੈ ਸੋ ਕਿੱਡੀ ਅਤ ਘਟੀਆ ਦਰਜੇ ਦੀ ਰਾਜਨੀਤੀ ਹੋ ਰਹੀ ਹੈ ਉਹ ਵੀ ਚੋਣਾਂ ਦੇ ਵਿੱਚ ਆ ਕੇ ਇਲੈਕਸ਼ਨ ਕੋਰਟ ਦੇ ਵਿੱਚ ਆ ਕੇ ਅਸੀਂ ਪੂਰੇ ਪੰਜਾਬ ਲੈਵਲ ਤੇ ਇਸ ਦਾ ਵਿਰੋਧ ਵੀ ਕਰਾਂਗੇ ਸਿੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ ਇਸ ਇਸ ਬੰਦੇ ਦੀ ਜਿਹੜੀ ਜ਼ਮਾਨਤ ਵੀ ਖਾਰਜ ਹੋਣੀ ਚਾਹੀਦੀ ਆ ਤੇ ਦੂਸਰੇ ਪਾਸੇ ਜਿਹੜਾ ਇਹਨਾਂ ਦੇ ਡੇਰੇ ਦਾ ਕੂੜ ਪ੍ਰਚਾਰ ਆ ਪੰਜਾਬ ਦੇ ਵਿੱਚ ਬਿਲਕੁਲ ਹੀ ਬੰਦ ਹੋਣਾ ਚਾਹੀਦਾ ਕਿਉਂਕਿ ਜਦੋਂ ਇਹਨਾਂ ਬੰਦਿਆਂ ਦੇ ਬਿਆਨ ਜਿਹੜਾਂ ਦੇ ਆਕਾ ਇਹਨਾਂ ਨੂੰ ਬੇਅਦਬੀ ਕਰਨ ਦੇ ਲਈ ਪੰਜਾਬ ਦੇ ਵਿੱਚ ਯੂਜ਼ ਕਰਦੇ ਆ ਪੰਜਾਬ ਦੇ ਵਿੱਚ ਵਰਤਦੇ ਆ ਆਪਦੀਆਂ ਅਖੌਤੀ ਧਾਰਮਿਕ ਸਟੇਜਾਂ ਲਾ ਕੇ ਲੋਕਾਂ ਨੂੰ ਇਹ ਪ੍ਰਚਾਰ ਸਿਖਾਇਆ ਜਾ ਰਿਹਾ ਕਿ ਇੱਥੇ ਦੂਸਰੇ ਧਰਮਾਂ ਦਾ ਨਰਾਦਰ ਕਰੋ ਸਿੱਖਾਂ ਦੇ ਅਸਤੇ ਦੀ ਬੇਅਦਬੀ ਕਰੋ ਗੁਰੂਸਾਲ ਦੇ ਅੰਗ ਗਲੀਆਂ ਚ ਖਲਾਰੋ ਤੇ ਅਸੀਂ ਉਹ ਪ੍ਰਚਾਰ ਪੰਜਾਬ ਦੇ ਵਿੱਚ ਕਿਵੇਂ ਹੋਰ ਦੇ ਦਾਂਗੇ ਸੋ ਪੂਰੇ ਪੰਜਾਬ ਪੱਧਰ ਤੇ ਪੂਰੀਆਂ ਸਿੱਖ ਜਥੇਬੰਦੀਆਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਬੋਲਣਾ ਚਾਹੀਦਾ ਤੇ ਵਿਰੋਧ ਕਰਨਾ ਚਾਹੀਦਾ ਤੇ ਦੂਸਰਾ ਇਸ ਦਾ ਕੂੜ ਪ੍ਰਚਾਰ ਪੰਜਾਬ ਦੇ ਵਿੱਚ ਉਹ ਜਿਹੜੀਆਂ ਨੇ ਦੁਕਾਨਾਂ ਖੋਲ ਰੱਖੀਆਂ ਉਹਨਾਂ ਦੇ ਉੱਤੇ ਜਿਹੜੇ ਕਾਠਾ ਰੋਕਣੇ ਚਾਹੀਦੇ ਆ ਤੇ ਸਰਕਾਰਾਂ ਇਹੋ ਜੇ ਬਲਾਤਕਾਰੀ ਦੀ ਸਪੋਰਟਲੈਂਡ ਦੀ بجائے ਪੰਜਾਬ ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਇਹਨਾਂ ਦੋਸ਼ੀਆਂ ਨੂੰ ਇਹਨਾਂ ਬਲਾਤਕਾਰੀ ਲੋਕਾਂ ਨੂੰ ਸਜ਼ਾਵਾ ਦੇਣ ਨਾ ਕਿ ਇਹਨਾਂ ਕੋਲੋਂ ਵੋਟਾਂ ਦੇ ਲਈ ਤੁਸੀਂ ਇਹਨਾਂ ਦੀ ਤਰਲੋ ਮੱਛੀ ਦੇ ਲਈ ਇਹਨਾਂ ਦੇ ਪੈਰੀਂ ਹੱਥ ਲਾਓ ਸੋ ਸਾਨੂੰ ਇਕੱਠਿਆ ਹੋਣ ਦੀ ਲੋੜ ਹੈ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਵੇਂ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਵੀ ਅਤੇ ਸਮੂਚੀਆਂ ਸਿੱਖ ਜਥੇਬੰਦੀਆਂ ਵੱਲੋਂ ਵੀ ਇਹਨਾਂ ਦਾ ਵਿਰੋਧ ਵੀ ਕਰਾਂਗੇ ਤੇ ਰੋਕਣ ਦੇ ਲਈ ਜੋ ਵੀ ਸਾਥੋਂ ਪ੍ਰੋਗਰਾਮ ਅਲਿਕੇ ਜਾਣਗੇ ਅਸੀਂ ਅਲਿਕਾਂਗੇ ਸੋ ਮੈਂ ਪੂਰੀਆਂ ਸਮੂਚੀਆਂ ਸਿੱਖ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਇਸ ਕੁਕਰਮ ਨੂੰ ਇਸ ਦਿਖਾਤ ਨੂੰ ਪੰਜਾਬ ਦੇ ਵਿੱਚ ਰੋਕਣ ਦੇ ਲਈ ਤੁਹਾਨੂੰ ਅੱਗੇ ਆਉਣਾ ਪਊਗਾ ਕੋਈ ਇਥੋਂ ਦੇ ਸਿਸਟਮ ਨੇ ਇਥੋਂ ਦੇ ਪ੍ਰਸ਼ਾਸਨ ਨੇ ਥੋੜੀ ਹੈਲਪ ਨਹੀਂ ਕਰਨੀ ਸੋ ਆਓ ਆਪਾਂ ਹੰਬੜਾ ਮਾਰੀਏ ਪੰਜਾਬ ਦੀ ਨੌਜਵਾਨੀ ਜੇਲਾਂ ਚ ਰੋ ਰਹੀ ਆ ਉਹਨਾਂ ਨੂੰ ਬਾਹਰ ਕੱਢਣ ਦੇ ਲਈ ਜਿਹੜੀਆਂ ਪੈਰਵਹੀਆਂ ਕਰਨੀਆਂ ਉਹ ਵੀ ਕਰੀਏ ਤੇ ਦੂਸਰੇ ਪਾਸੇ ਪੰਜਾਬ ਦੇ ਵਿੱਚ ਸੇਵਾ ਸੰਭਾਲ ਆ ਜਿਹੜੀ ਉਹ ਨੌਜਵਾਨੀ ਅੱਗੇ ਹੋ ਕੇ ਕਰੇ ਤੇ ਇਸ ਤਰ੍ਹਾਂ ਦਾ ਕੋ ਕਰਮ ਕਰਨ ਵਾਲਿਆਂ ਨੂੰ ਜੇਲਾਂ ਦੇ ਵਿੱਚ ਬੰਦ ਕਰਨ ਦੇ ਲਈ ਜਿਹੜੀ ਚਾਰਾਜੋਈ ਹੁੰਦੀ ਆ ਤੇ ਇਹਨਾਂ ਦਾ ਕੂੜ ਪ੍ਰਚਾਰ ਰੋਕਣ ਦੇ ਲਈ ਜਿਹੜਾ ਸਾਥੋਂ ਜਿਵੇਂ ਦਾ ਵੀ ਸਾਥੋਂ ਕੁਝ ਹੋਊਗਾ ਅਸੀਂ ਜ਼ਰੂਰ ਕਰਾਂਗੇ ਸੋ ਇੰਨੀਆਂ ਕ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਵੱਧ ਚੜ ਕੇ ਇਹਨਾਂ ਲੋਕਾਂ ਦਾ ਵਿਰੋਧ ਕਰੋ ਮੌਜੂਦਾ ਸਰਕਾਰ ਦੇ ਉੱਤੇ ਵੀ ਗੱਲ ਹੈ ਕਿ ਜਿਹੜੀ ਪੈਰਵਾਹੀ ਪੂਰੇ ਚੰਗੇ ਤਰੀਕੇ ਨਾਲ ਨਹੀਂ ਹੋਈ ਇਹਨਾਂ ਨੂੰ ਵੀ ਸਵਾਲ ਕਰਨੇ ਬੰਦ ਦੇਆ ਕਿਉਂਕਿ ਜਿਹੜਾ ਇਲੈਕਸ਼ਨਾਂ ਦਾ ਦੌਰ ਆ ਪੰਜਾਬ ਦੇ ਵਿੱਚ ਆਪੋ ਆਪਣੀਆਂ ਕੈਂਡੀਡੇਟ ਐਲਾਨਨ ਤੇ ਲੱਗਿਆ ਬੜੇ ਤਰਲੋ ਮੱਛੀ ਦੇ ਵਿੱਚ ਪਰ ਇਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੇ ਨਾਲ ਪੰਜਾਬ ਦੇ ਉਸ ਦਰਦ ਦੇ ਨਾਲ ਕੁਝ ਨਹੀਂ ਆ ਜਿਨ੍ਹਾਂ ਦੇ ਵਿੱਚ ਉਹਨਾਂ ਦੀਆਂ ਸਰਕਾਰਾਂ ਬੰਦੀਆਂ ਤੋ ਇਹਨਾਂ ਨੂੰ ਸਵਾਲ ਕਰੋ ਹੁਣ ਫਿਰ ਤੁਹਾਡੇ ਘਰਾਂ ਦੇ ਵਿੱਚ ਆਉਣਗੇ ਬੂਹੇ ਖੜਕਾਉਣਗੇ ਵੋਟਾਂ ਦੇ ਲਈ ਤੇ ਇਹਨਾਂ ਦੇ ਕੰਮਾਂ ਦੇ ਉੱਤੇ ਇਹਨਾਂ ਨੂੰ ਸਵਾਲ